ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਤੁਹਾਡੇ ਲਈ ਕਾਫੀ ਜ਼ਿਆਦਾ ਟ੍ਰੈਂਡਿੰਗ ਅਤੇ ਇੰਪੋਰਟੈਂਟ ਰਹਿਣ ਵਾਲੀ ਆ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਨ ਵਾਲੇ ਹਾਂ asia cup 2023 ਦੇ ਨਾਲ ਰਿਲੇਟਡ ਕੁਝ ਇੰਪੋਰਟੈਂਟ MCQ। ਇਸ ਵੀਡੀਓ ਦੇ ਵਿੱਚ ਸਾਰੇ ਹੀ MCQ important ਲਏ ਗਏ ਆ ਤੇ ਮੈਂ ਤੁਹਾਡੇ ਲਈ ਜਿੰਨੇ ਵੀ MCQ ਲਏ ਆ, ਇਹ ਸਾਰੇ ਹੀ ਕੰਪੀਟੀਟਿਵ ਐਗਜ਼ਾਮ ਦੇ ਪੁਆਇੰਟ ਆਫ View ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਨੇ ਤੇ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਕਾਫੀ ਹੀ ਜ਼ਿਆਦਾ ਇੰਪੋਰਟੈਂਟ ਹੋਣ ਵਾਲੀ ਆ, ਜੇਕਰ ਤੁਸੀਂ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ। ਉਹ ਸਾਰੇ MCQ ਜੋ ਤੁਹਾਡੇ ਐਗਜ਼ਾਮ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਬਣ ਸਕਦੇ ਸੀ, ਉਹ ਮੈਂ ਇਸ ਵੀਡੀਓ ਦੇ ਵਿੱਚ ਐਡ ਕਰ ਦਿੱਤੇ ਨੇ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਤਾ ਕਿ asia cup 2023 ਜਿਹੜਾ ਪੁਰਸ਼ਾਂ ਦੇ ਨਾਲ ਰਿਲੇਟਡ ਆ, ਇਹ ਆਪਣੇ ਦੇਸ਼ ਭਾਰਤ ਨੇ ਜਿੱਤ ਲਿਆ। ਸਭ ਤੋਂ ਵੱਧ ਵਾਰ ਭਾਰਤ ਨੇ ਜਿੱਤਿਆ ਤੇ ਇਸ ਵਾਰ 8ਵੀਂ ਵਾਰ ਭਾਰਤ ਨੇ asia cup 2023 ਦਾ ਖਿਤਾਬ ਜਿੱਤਿਆ ਵਾ। ਸੋ ਇਹ ਤੁਹਾਡੇ ਲਈ ਕਾਫੀ ਹੀ ਇੰਪੋਰਟੈਂਟ ਫੈਕਟ ਆ ਤੇ ਇਸ ਦੇ ਨਾਲ ਰਿਲੇਟਡ MCQ ਦੇਖਦੇ ਹਾਂ। ਕਿਸ ਦੇਸ਼ ਨੇ ਕ੍ਰਿਕਟ ਟੂਰਨਾਮੈਂਟ ਪੁਰਸ਼ asia cup 2023 ਦਾ ਖਿਤਾਬ ਜਿੱਤਿਆ? ਹਾਂਜੀ, ਕ੍ਰਿਕਟ ਟੂਰਨਾਮੈਂਟ ਪੁਰਸ਼ asia cup 2023 ਦਾ ਖਿਤਾਬ ਸਾਡੇ ਦੇਸ਼ ਭਾਰਤ ਨੇ ਜਿੱਤਿਆ। Option B is the right answer. ਦੇਖੋ, ਜਿਹੜਾ ਇਹ ਏਸ਼ੀਆ ਦਾ ਕ੍ਰਿਕਟ ਕੱਪ ਹੋਇਆ ਵਾ, ਕ੍ਰਿਕਟ ਕੱਪ 2023 ਖੇਡਿਆ ਗਿਆ ਵਾ ਪੂਰੇ ਏਸ਼ੀਆ ਦਾ, ਇਸ ਦੇ ਵਿੱਚ 6 ਦੇਸ਼ਾਂ ਨੇ ਪਾਰਟਿਸਿਪੇਟ ਕੀਤਾ ਸੀ: ਭਾਰਤ, ਸ਼੍ਰੀਲੰਕਾ, ਨੇਪਾਲ, ਪਾਕਿਸਤਾਨ, ਬੰਗਲਾਦੇਸ਼ ਅਤੇ ਅਫਗਾਨਿਸਤਾਨ। ਤੇ ਸਾਡੇ ਦੇਸ਼ ਭਾਰਤ ਨੇ 5 ਦੇਸ਼ਾਂ ਨੂੰ ਹਰਾ ਕੇ ਕ੍ਰਿਕਟ ਪੁਰਸ਼ asia cup 2023 ਦਾ ਖਿਤਾਬ ਜਿੱਤਿਆ। ਸੋ ਬਹੁਤ ਹੀ ਇੰਪੋਰਟੈਂਟ ਫੈਕਟ ਹੈ ਤੁਹਾਡੇ ਲਈ। ਭਾਰਤ ਨੇ asia cup 2023 ਦੇ ਫਾਈਨਲ ਮੈਚ ਦੇ ਵਿੱਚ ਸ਼੍ਰੀਲੰਕਾ ਨੂੰ 10 ਵਿਕਟਾਂ ਦੇ ਨਾਲ ਹਰਾ ਕੇ ਇਹ ਰਿਕਾਰਡ 8ਵੀਂ ਵਾਰ ਕ੍ਰਿਕਟ ਏਸ਼ੀਆ ਕੱਪ ਦਾ ਖਿਤਾਬ ਆਪਣੇ ਨਾਮ ਕਰਵਾਇਆ। ਫਾਈਨਲ ਮੈਚ ਕਿੱਥੇ ਖੇਡਿਆ ਗਿਆ? ਆਰ ਪ੍ਰੇਮਦਾਸਾ ਸਟੇਡੀਅਮ, ਜਿਹੜਾ ਕਿ ਸ਼੍ਰੀਲੰਕਾ ਦੀ ਕੈਪੀਟਲ ਕੋਲੰਬੋ ਦੇ ਵਿੱਚ ਆ। ਨੈਕਸਟ ਕੁਐਸਚਨ, ਕਿਸ ਦੇਸ਼ ਨੇ ਕ੍ਰਿਕਟ ਟੂਰਨਾਮੈਂਟ ਪੁਰਸ਼ asia cup 2023 ਦੀ ਮੇਜ਼ਬਾਨੀ ਕੀਤੀ? Very important. ਹਾਂਜੀ, ਕ੍ਰਿਕਟ ਟੂਰਨਾਮੈਂਟ ਪੁਰਸ਼ asia cup 2023 ਦੀ ਮੇਜ਼ਬਾਨੀ ਪਾਕਿਸਤਾਨ ਅਤੇ ਸ਼੍ਰੀਲੰਕਾ ਨੇ ਕੀਤੀ। ਅੱਧੇ ਮੈਚ ਪਾਕਿਸਤਾਨ ਦੇ ਵਿੱਚ ਖੇਡੇ ਗਏ ਆ ਅਤੇ ਅੱਧੇ ਸ਼੍ਰੀਲੰਕਾ ਦੇ ਵਿੱਚ ਖੇਡੇ ਗਏ ਆ। ਇਹ ਟੂਰਨਾਮੈਂਟ ਹਾਈਬ੍ਰਿਡ ਮਾਡਲ ਦੇ ਵਿੱਚ ਕਰਵਾਇਆ ਗਿਆ ਹੈ, ਜਿਸ ਵਿੱਚ 4 ਮੈਚ ਪਾਕਿਸਤਾਨ ਦੇ ਵਿੱਚ ਅਤੇ 9 ਮੈਚ ਸ਼੍ਰੀਲੰਕਾ ਦੇ ਵਿੱਚ ਖੇਡੇ ਗਏ। ਇਹ ਇਸ ਵਾਰ ਦਾ ਜਿਹੜਾ 2023 ਦੇ ਵਿੱਚ ਏਸ਼ੀਆ ਕੱਪ ਖੇਡਿਆ ਗਿਆ ਵਾ, ਇਸ ਦੇ ਵਿੱਚ ਐਡੀਸ਼ਨ ਕਿੰਨਵਾਂ ਸੀ? ਇਹ 16ਵਾਂ ਕ੍ਰਿਕਟ ਕੱਪ ਆਯੋਜਿਤ ਕੀਤਾ ਗਿਆ ਸੀ ਸ਼੍ਰੀਲੰਕਾ ਤੇ ਪਾਕਿਸਤਾਨ ਦੇ ਵਿੱਚ। ਕਿੰਨੀਆਂ ਟੀਮਾਂ ਨੇ ਪਾਰਟਿਸਿਪੇਟ ਕੀਤਾ? 6 ਨੇ: ਭਾਰਤ, ਸ਼੍ਰੀਲੰਕਾ, ਨੇਪਾਲ, ਪਾਕਿਸਤਾਨ, ਬੰਗਲਾਦੇਸ਼।
ਪੁਰਸ਼ ਕ੍ਰਿਕਟ ਏਸ਼ੀਆ ਕੱਪ 2023 ਵਿੱਚ ਪਲੇਅਰ ਆਫ the tournament ਦਾ ਖਿਤਾਬ ਕਿਸ ਨੇ ਜਿੱਤਿਆ? ਹਾਂਜੀ, ਪਲੇਅਰ ਆਫ the tournament ਦਾ ਖਿਤਾਬ ਕੁਲਦੀਪ ਯਾਦਵ ਨੇ ਜਿੱਤਿਆ। Option B is the right answer. Kuldeep Yadav ਨੇ ਜਿੱਤਿਆ ਹੈ, ਠੀਕ ਹੈ। ਨੈਕਸਟ ਕੁਐਸਚਨ ਆ, asia cup 2023 ਦੇ ਫਾਈਨਲ ਵਿੱਚ ਕਿਸ ਖਿਡਾਰੀ ਨੂੰ ਪਲੇਅਰ ਆਫ the match ਚੁਣਿਆ ਗਿਆ? ਹਾਂਜੀ, ਪਲੇਅਰ ਆਫ the match ਚੁਣਿਆ ਗਿਆ ਵਾ, ਕਿਹੜੇ ਖਿਡਾਰੀ ਨੂੰ ਚੁਣਿਆ ਗਿਆ? ਮੁਹੰਮਦ ਸਿਰਾਜ ਨੂੰ। ਇਹ ਭਾਰਤੀ ਟੀਮ ਦੇ ਖਿਡਾਰੀ ਆ। Option number A is the right answer. Next question ਆ, ਪੁਰਸ਼ ਕ੍ਰਿਕਟ ਏਸ਼ੀਆ ਕੱਪ 2023 ਕਿਸ ਫਾਰਮੈਟ ਵਿੱਚ ਖੇਡਿਆ ਜਾਂਦਾ ਹੈ? ਹਾਂਜੀ, ਪੁਰਸ਼ ਕ੍ਰਿਕਟ ਏਸ਼ੀਆ ਕੱਪ 2023 ODI format ਦੇ ਵਿੱਚ ਖੇਡਿਆ ਜਾਂਦਾ। ਦੇਖੋ, ਜਿਹੜਾ ਏਸ਼ੀਆ ਕੱਪ ODI format ਦੇ ਵਿੱਚ ਖੇਡਿਆ ਜਾਂਦਾ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ, ਯਾਨੀ ਕਿ ਵਨ ਡੇ ਇੰਟਰਨੈਸ਼ਨਲ, ਯਾਨੀ ਕਿ 50-50 ਆਪਾਂ ਬੋਲ ਸਕਦੇ ਹਾਂ ਇਹਦੇ ਵਿੱਚ ਕਿ 50-50 ਓਵਰ ਦਾ ਖੇਡਿਆ ਜਾਂਦਾ ਵਾ। ਓਕੇ, ਨੈਕਸਟ ਹੈ, ਕ੍ਰਿਕਟ ਏਸ਼ੀਆ ਕੱਪ ਦੀ ਸਥਾਪਨਾ ਕਦੋਂ ਹੋਈ ਸੀ? ਹਾਂਜੀ, ਕ੍ਰਿਕਟ ਏਸ਼ੀਆ ਕੱਪ ਆ ਜਿਹੜਾ, ਇਸ ਦੀ ਸਥਾਪਨਾ ਕਦੋਂ ਹੋਈ ਸੀ? 1983 ਦੇ ਵਿੱਚ। Option D is the right answer. 1983 ਦੇ ਵਿੱਚ ਤਾਂ ਇਸ ਦੀ ਸਥਾਪਨਾ ਹੋਈ ਆ, ਪਰ ਕ੍ਰਿਕਟ ਏਸ਼ੀਆ ਕੱਪ ਪਹਿਲੀ ਵਾਰ ਖੇਡਿਆ ਕਦੋਂ ਗਿਆ? ਠੀਕ ਹੈ, ਨੈਕਸਟ ਕੁਐਸਚਨ ਆ ਤੁਹਾਡੇ ਕੋਲ ਇਹ ਕਿ ਕ੍ਰਿਕਟ ਏਸ਼ੀਆ ਕੱਪ ਪਹਿਲੀ ਵਾਰ ਕਦੋਂ ਖੇਡਿਆ ਗਿਆ ਸੀ? 1984 ਦੇ ਵਿੱਚ। Option C is the right answer. Next question, ਪਹਿਲਾ ਕ੍ਰਿਕਟ ਏਸ਼ੀਆ ਕੱਪ 1984 ਦੇ ਵਿੱਚ ਖੇਡਿਆ ਗਿਆ ਸੀ, ਪਰ ਕਿਸ ਦੇ ਦੁਆਰਾ ਇਸ ਦੀ ਮੇਜ਼ਬਾਨੀ ਕੀਤੀ ਗਈ, ਯਾਨੀ ਕਿ ਕਿੱਥੇ ਖੇਡਿਆ ਗਿਆ? UAE ਦੇ ਵਿੱਚ, ਤੇ ਜੇਤੂ ਟੀਮ ਰਹੀ ਸੀ ਭਾਰਤ ਦੀ। ਨੈਕਸਟ ਹੈ, ਕ੍ਰਿਕਟ ਏਸ਼ੀਆ ਕੱਪ ਕਿਸ ਸੰਸਥਾ ਦੁਆਰਾ ਕਰਵਾਇਆ ਜਾਂਦਾ? Very very important. ਦੇਖੋ, ਜਿਹੜਾ ਏਸ਼ੀਆ ਕੱਪ ਆ, ਇਹ ਏਸ਼ੀਆ ਦੀ ਗੱਲ ਹੋ ਰਹੀ ਆ, ਏਸ਼ੀਆ ਕੱਪ ACC ਦੁਆਰਾ ਕਰਵਾਇਆ ਜਾਂਦਾ। ਪਰ ਜੇ ਭਾਰਤ ਦੀ ਗੱਲ ਹੋ ਜੇ, ਭਾਰਤੀ ਜਿਹੜਾ ਕ੍ਰਿਕਟ ਆ, ਇਹ ਕਿਹਦੇ ਦੁਆਰਾ ਕਰਵਾਇਆ ਜਾਂਦਾ ਵਾ? ਇਹ ਕਰਵਾਇਆ ਜਾਂਦਾ ਜੀ BCCI ਦੁਆਰਾ, ਠੀਕ ਹੈ। ਹੁਣ ਤੁਸੀਂ ਕ੍ਰਿਕਟ ਏਸ਼ੀਆ ਕੱਪ ਦੀ ਗੱਲ ਕਰ ਰਹੇ ਹਾਂ ਅਸੀਂ। ਕ੍ਰਿਕਟ ਏਸ਼ੀਆ ਕੱਪ ਕਿਸ ਸੰਸਥਾ ਦੁਆਰਾ ਕਰਵਾਇਆ ਜਾਂਦਾ? ACC ਦੁਆਰਾ, ਯਾਨੀ ਕਿ ਏਸ਼ੀਅਨ ਕ੍ਰਿਕਟ ਕੌਂਸਲ ਇਸ ਦੀ ਫੁੱਲ ਫਾਰਮ। ਇਸ ਦੀ ਸਥਾਪਨਾ 19 ਸਤੰਬਰ 1983 ਨੂੰ ਹੋਈ। ਇਸ ਦਾ ਹੈੱਡਕੁਆਰਟਰ ਸ਼੍ਰੀਲੰਕਾ ਦੀ ਕੈਪੀਟਲ ਕੋਲੰਬੋ ਦੇ ਵਿੱਚ ਆ ਤੇ ਐਟ ਪ੍ਰੈਜ਼ੈਂਟ ਇਸ ਦੇ ਚੇਅਰਮੈਨ ਆ ਅਮਿਤ ਸ਼ਾਹ ਦੇ ਬੇਟੇ ਜੈ ਸ਼ਾਹ। ਨੈਕਸਟ ਹੈ, ਕਿਹੜੇ ਦੇਸ਼ ਨੇ ਸਭ ਤੋਂ ਵੱਧ ਵਾਰ ਪੁਰਸ਼ ਕ੍ਰਿਕਟ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ? ਹਾਂਜੀ, ਸਭ ਤੋਂ ਵੱਧ ਵਾਰ ਪੁਰਸ਼ ਕ੍ਰਿਕਟ ਏਸ਼ੀਆ ਕੱਪ ਦਾ ਖਿਤਾਬ ਸਾਡੇ ਦੇਸ਼ ਭਾਰਤ ਨੇ ਜਿੱਤਿਆ। Option number C is the right answer. ਠੀਕ ਹੈ, ਭਾਰਤ ਨੇ ਦੇਖ ਲੈਂਦੇ ਆ ਟੋਟਲ ਕਿੰਨੀ ਵਾਰ ਤੇ ਕਦੋਂ ਕਦੋਂ ਏਸ਼ੀਆ ਕੱਪ ਆ ਜਿਹੜਾ ਜਿੱਤਿਆ ਵਾ। ਭਾਰਤੀ ਟੀਮ ਸਭ ਤੋਂ ਵੱਧ ਵਾਰ, ਯਾਨੀ ਕਿ 8 ਵਾਰ ਚੈਂਪੀਅਨ ਬਣੀ ਆ। ਕਦੋਂ ਕਦੋਂ? 1984 ਚ, 1988 ਚ, 1990 ਚ, 1995 ਚ, 2010 ਦੇ ਵਿੱਚ, 2016 ਚ, 2018 ਚ ਤੇ 2023 ਦੇ ਵਿੱਚ। ਦੇਖੋ, ਜਿਹੜਾ ਕ੍ਰਿਕਟ ਕੱਪ ਆ ਨਾ ਇਹ ਏਸ਼ੀਆ ਦਾ, ਇਹ 2 ਸਾਲ ਬਾਅਦ ਖੇਡਿਆ ਜਾਂਦਾ ਵਾ, ਯਾਨੀ ਕਿ 2 ਸਾਲਾਂ ਤੋਂ ਇਹਦਾ ਫਾਰਮੈਟ ਹੁੰਦਾ ਤੇ 2 ਸਾਲਾਂ ਦੇ ਵਿੱਚ ਖੇਡਿਆ ਜਾਂਦਾ। ਤੇ ਜਿਹੜਾ 1984, 1900, ਇੱਥੇ ਆਪਾਂ ਗੱਲ ਕਰੀਏ 1988 ਦੀ, 1988, 1990 ਤੇ 1995, ਠੀਕ ਹੈ, ਇਹ ਲਗਾਤਾਰ ਇੰਡੀਆ ਨੇ ਜਿੱਤੇ ਆ। ਤੇ ਸ਼੍ਰੀਲੰਕਾ ਦੀ ਟੀਮ ਆ ਜਿਹੜੀ ਸੈਕਿੰਡ ਤੇ ਰਹੀ ਆ। ਸ਼੍ਰੀਲੰਕਾ ਦੀ ਟੀਮ ਨੇ ਟੋਟਲ 6 ਵਾਰ ਚੈਂਪੀਅਨ ਬਣੀ ਆ ਕ੍ਰਿਕਟ ਏਸ਼ੀਆ ਕੱਪ ਦੀ। ਨੈਕਸਟ ਕੁਐਸਚਨ ਆ, ਕ੍ਰਿਕਟ ਟੂਰਨਾਮੈਂਟ ਏਸ਼ੀਆ ਕੱਪ 2023 ਵਿੱਚ ਕਿਸ ਬੱਲੇਬਾਜ਼ ਨੇ ਸਭ ਤੋਂ ਵੱਧ ਦੌੜਾਂ ਬਣਾਈਆਂ? Very important. ਹਾਂਜੀ, ਕ੍ਰਿਕਟ ਏਸ਼ੀਆ ਕੱਪ 2023 ਦੇ ਵਿੱਚ ਸ਼ੁਭਮਨ ਗਿੱਲ ਨੇ ਸਭ ਤੋਂ ਵੱਧ ਦੌੜਾਂ ਬਣਾਈਆਂ। Shubman Gill, option C is the right answer. ਇਹਨਾਂ ਨੇ ਟੋਟਲ 302 ਦੌੜਾਂ ਬਣਾਈਆਂ, ਯਾਨੀ ਕਿ 302 ਰਨ ਬਣਾਏ ਆ। ਠੀਕ ਹੈ, ਨੈਕਸਟ ਹੈ, ਪੁਰਸ਼ ਕ੍ਰਿਕਟ ਏਸ਼ੀਆ ਕੱਪ 2023 ਵਿੱਚ ਕਿਹੜੀ ਟੀਮ ਨੇ ਪਹਿਲੀ ਵਾਰ ਭਾਗ ਲਿਆ? ਇਹ ਜ਼ਿਆਦਾ ਇੰਪੋਰਟੈਂਟ ਆ। ਹਾਂਜੀ, ਪੁਰਸ਼ ਕ੍ਰਿਕਟ ਏਸ਼ੀਆ ਕੱਪ 2023 ਦੇ ਵਿੱਚ ਨੇਪਾਲ ਦੀ ਟੀਮ ਨੇ ਪਹਿਲੀ ਵਾਰ ਭਾਗ ਲਿਆ। Option D is the right answer. Next ਹੈ, ਕ੍ਰਿਕਟ ਏਸ਼ੀਆ ਕੱਪ ਕਿੰਨੇ ਸਾਲਾਂ ਬਾਅਦ ਖੇਡਿਆ ਜਾਂਦਾ? ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ ਕਿ ਕ੍ਰਿਕਟ ਏਸ਼ੀਆ ਕੱਪ ਆ ਜਿਹੜਾ, ਇਹ ਹਰੇਕ 2 ਸਾਲ ਬਾਅਦ ਖੇਡਿਆ ਜਾਂਦਾ। Option B is the right answer. Next ਹੈ, ਭਾਰਤ ਨੇ ਕ੍ਰਿਕਟ ਏਸ਼ੀਆ ਕੱਪ 2023 ਦਾ ਖਿਤਾਬ ਕਿਸ ਦੀ ਕਪਤਾਨੀ ਹੇਠ ਜਿੱਤਿਆ? ਭਾਰਤ ਨੇ ਕ੍ਰਿਕਟ ਏਸ਼ੀਆ ਕੱਪ 2023 ਦਾ ਖਿਤਾਬ ਕਿਸ ਦੀ ਕਪਤਾਨੀ ਦੇ ਹੇਠਾਂ ਜਿੱਤਿਆ? Rohit Sharma. Option A is the right answer. India ਦੇ ਕਪਤਾਨ ਰਹੇ ਆ ਰੋਹਿਤ ਸ਼ਰਮਾ, ਬੰਗਲਾਦੇਸ਼ ਦੇ ਸਾਕਿਬ ਅਲ ਹਸਨ, ਨੇਪਾਲ ਦੇ ਰੋਹਿਤ ਕੁਮਾਰ ਪੌਡੇਲ, ਸ਼੍ਰੀਲੰਕਾ ਦੇ ਦਾਸੁਨ ਸ਼ਨਾਕਾ, ਠੀਕ ਹੈ, ਪਾਕਿਸਤਾਨ ਦੇ ਬਾਬਰ ਆਜ਼ਮ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਆ, ਤੇ ਅਫਗਾਨਿਸਤਾਨ ਦੇ ਰਹੇ ਆ ਜੀ ਹਸ਼ਮਤੁੱਲਾ ਸ਼ਾਹਿਦੀ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਕ੍ਰਿਕਟ ਏਸ਼ੀਆ ਕੱਪ 2023 ਦੀ ਟਾਈਟਲ ਸਪਾਂਸਰ ਕਿਹੜੀ ਕੰਪਨੀ ਬਣੀ? ਹਾਂਜੀ, ਕ੍ਰਿਕਟ ਏਸ਼ੀਆ ਕੱਪ 2023 ਦੀ ਟਾਈਟਲ ਸਪਾਂਸਰ ਕੰਪਨੀ ਬਣੀ ਸੀ super 11। Option A is the right answer. Next question ਆ, ਕਿਸ ਦੇਸ਼ ਨੇ ਲਗਾਤਾਰ 3 ਵਾਰ ਕ੍ਰਿਕਟ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ? ਹਾਂਜੀ, ਲਗਾਤਾਰ 3 ਵਾਰ ਕ੍ਰਿਕਟ ਏਸ਼ੀਆ ਕੱਪ ਦਾ ਖਿਤਾਬ ਜਿੱਤਣ ਵਾਲਾ ਵੀ ਸਾਡਾ ਦੇਸ਼ ਭਾਰਤ ਹੀ ਆ। ਮਤਲਬ ਲਗਾਤਾਰ ਲਗਾਤਾਰ ਜਦੋਂ ਵੀ ਹੋਇਆ ਲਗਾਤਾਰ, ਉਦੋਂ 3 ਵਾਰ ਸਾਡੇ ਦੇਸ਼ ਭਾਰਤ ਨੇ ਕ੍ਰਿਕਟ ਏਸ਼ੀਆ ਕੱਪ ਖਿਤਾਬ ਜਿੱਤਿਆ। ਨੈਕਸਟ, ਪੁਰਸ਼ ਕ੍ਰਿਕਟ ਏਸ਼ੀਆ ਕੱਪ 2022 ਦਾ ਖਿਤਾਬ ਕਿਸ ਦੇਸ਼ ਦੀ ਟੀਮ ਨੇ ਜਿੱਤਿਆ? ਹਾਂਜੀ, ਹੁਣ ਇੱਥੇ 2022 ਦੀ ਗੱਲ ਹੋ ਗਈ, ਤਾਂ ਪੁਰਸ਼ ਕ੍ਰਿਕਟ ਏਸ਼ੀਆ ਕੱਪ 2022 ਦਾ ਖਿਤਾਬ ਜਿੱਤਿਆ ਸੀ ਜੀ ਸ਼੍ਰੀਲੰਕਾ ਨੇ। Option number A is the right answer.
ਤੇ ਉਪ ਵਿਜੇਤਾ ਟੀਮ ਰਹੀ ਸੀ ਇਹਦੇ ਵਿੱਚ ਪਾਕਿਸਤਾਨ, ਯਾਨੀ ਕਿ ਸ਼੍ਰੀਲੰਕਾ ਨੇ ਪਾਕਿਸਤਾਨ ਨੂੰ ਹਰਾ ਕੇ ਜਿੱਤਿਆ ਸੀ। ਕਿੰਨਵਾਂ ਸੰਸਕਰਨ ਸੀ? ਪੰਜਵਾਂ। ਕਿੱਥੇ ਆਯੋਜਿਤ ਕੀਤਾ ਗਿਆ? UAE ਦੇ ਵਿੱਚ ਖੇਡਿਆ ਗਿਆ ਸੀ। ਠੀਕ ਹੈ, ਹਾਂਜੀ, ਇਹ ਸੀ ਸਾਡੀ ਅੱਜ ਦੀ ਇਹ ਵੀਡੀਓ ਜਿਹੜੀ ਕ੍ਰਿਕਟ ਏਸ਼ੀਆ ਕੱਪ 2023 ਦੇ ਨਾਲ ਰਿਲੇਟਡ ਸੀ। ਜੇਕਰ ਤੁਸੀਂ ਅੱਗੇ ਕੋਈ ਐਗਜ਼ਾਮ ਦਿੱਤਾ ਹੋਵੇਗਾ ਪਹਿਲਾਂ ਇਸ ਤੋਂ ਕੰਪੀਟੀਟਿਵ ਐਗਜ਼ਾਮ, ਤਾਂ ਤੁਸੀਂ ਦੇਖਿਆ ਹੋਣਾ ਉਹਦੇ ਵਿੱਚ ਜ਼ਰੂਰ ਪੁੱਛਿਆ ਜਾਂਦਾ, ਜਿਵੇਂ ਫੋਰੈਸਟ ਗਾਰਡ ਦੇ ਵਿੱਚ ਵੀ ਪੁੱਛਿਆ ਗਿਆ ਸੀ ਕ੍ਰਿਕਟ ਏਸ਼ੀਆ ਕੱਪ ਬਾਰੇ ਕਿ ਸਭ ਤੋਂ ਵੱਧ ਕਿਹੜੇ ਦੇਸ਼ ਨੇ ਜਿੱਤਿਆ ਵਾ। ਠੀਕ ਹੈ, ਇਸ ਤਰ੍ਹਾਂ ਦੇ MCQ ਆ ਜਿਹੜੇ ਅਕਸਰ ਐਗਜ਼ਾਮ ਦੇ ਵਿੱਚ ਪੁੱਛ ਲਏ ਜਾਂਦੇ ਆ। ਸੋ ਇਹ ਟੌਪਿਕ ਆ ਜਿਹੜਾ, ਇਹਨੂੰ ਕਦੇ ਵੀ ਨਹੀਂ ਤੁਸੀਂ ਛੱਡਣਾ। ਤਾਂ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਟੌਪਿਕ ਸੀਗਾ। ਉਮੀਦ ਕਰਦੀ ਹਾਂ ਕਿ ਨਾਲ ਦੀ ਨਾਲ ਹੀ ਤੁਹਾਨੂੰ ਯਾਦ ਹੋ ਗਏ ਹੋਣੇ ਆ, ਕੋਈ ਰਿਵੀਜ਼ਨ ਕਰਨ ਦੀ ਵੀ ਲੋੜ ਨਹੀਂ ਪਈ ਹੋਵੇਗੀ। ਤਾਂ ਹਾਂਜੀ, ਅੱਜ ਦੀ ਸਾਡੀ ਵੀਡੀਓ ਇੱਥੇ ਹੀ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ।